The Mike Report ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਘੱਗਰ ਦੀ ਤਾਜ਼ਾ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਇਸ ਸਮੇਂ ਅਸੀਂ ਪਿੰਡ ਮਕੋੜ ਸਾਹਿਬ ਮੌਜੂਦ ਹਾਂ, ਜਿੱਥੇ ਕਿ ਘੱਗਰ ਕੱਲ੍ਹ ਨਾਲੋਂ ਅੱਧਾ ਫੁੱਟ ਵੱਧ ਚੁੱਕਿਆ ਹੈ, ਜਿੱਥੇ ਕਿ ਘੱਗਰ 'ਚ ਜਿਹੜਾ ਪਾਣੀ ਬਹੁਤ ਤੇਜ਼ੀ ਦੇ ਨਾਲ ਵੱਧਦਾ ਨਜ਼ਰ ਆ ਰਿਹਾ ਤੇ ਪਿੰਡ ਦੇ ਆਲੇ ਦੁਆਲੇ ਵੀ ਜਿਹੜੇ ਪਿੰਡ ਨੇ, ਪਿੰਡ ਦੇ ਕੋਲ ਦੇ ਪਿੰਡ ਨੇ, ਉਹਨਾਂ ਦੇ ਵਿੱਚ ਜਿਹੜੀਆਂ ਗੁਰਦੁਆਰਿਆਂ ਦੇ ਵਿੱਚ ਅਨਾਊਂਸਮੈਂਟਾਂ ਹੋਣ ਲੱਗੀਆਂ ਨੇ ਵੀ ਲੋਕ ਸੁਚੇਤ ਰਹਿਣ, ਕਦੋਂ ਵੀ ਘੱਗਰ ਤੇ ਕੋਈ ਵੀ ਖਤਰਾ ਜਿਹੜਾ ਮੰਡਰਾ ਸਕਦਾ ਤੇ ਲੋਕ ਲਗਾਤਾਰ ਇੱਥੇ ਘੱਗਰ ਦੀ ਨਿਗਰਾਨੀ ਕਰ ਰਹੇ ਨੇ। ਇਸ ਸਮੇਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਹਮਣੇ ਦੇਖ ਸਕਦੇ ਹੋ, ਇਹ ਪਿੰਡ ਹੈ ਜਿਹੜਾ ਮਕੋੜ ਸਾਹਿਬ ਹੈ, ਇਹਦੀ ਜਮਾਂ ਜੂਹ ਦੇ ਨਾਲ ਲੱਗਵਾਂ ਜਿਹੜਾ ਪਾਣੀ ਹੈ ਉਹ ਆ ਚੁੱਕਿਆ ਤੇ ਪਿੰਡ ਦੇ ਲਗਭਗ ਜਮਾਂ ਐਂਟਰੀ ਤੇ ਇਹ ਪਾਣੀ ਹੈ ਜਿਹੜਾ ਖੜਾ ਹੈ। ਕਦੋਂ ਵੀ ਪਿੰਡ ਦੇ ਵਿੱਚ ਵੀ ਜਿਹੜਾ ਪਾਣੀ ਹੈ ਦਾਖਲ ਹੋ ਸਕਦਾ ਹੈ। ਪਾਣੀ ਕੱਲ੍ਹ ਨਾਲੋਂ ਅੱਧਾ ਫੁੱਟ ਜ਼ਿਆਦਾ ਵਧਿਆ ਤੇ ਪਾਣੀ ਦੀ ਸਪੀਡ ਵੀ ਜ਼ਿਆਦਾ ਹੋਈ ਹੈ। ਹਾਲਾਂਕਿ ਜੇਕਰ ਕੱਲ੍ਹ ਦੀ ਗੱਲ ਕਰੀਏ ਘੱਗਰ ਦੀ ਤਾਂ ਕੱਲ੍ਹ ਕੁਝ ਇੰਚ ਜਿਹੜਾ ਪਾਣੀ ਸੀ ਉਹ ਘਟਿਆ ਸੀ, ਪਰ ਅੱਜ ਕੱਲ੍ਹ ਦੇਰ ਰਾਤ ਤੋਂ ਬਾਅਦ ਪਾਣੀ ਹੈ ਜਿਹੜਾ ਦੁਬਾਰਾ ਘੱਗਰ ਦੇ ਵਿੱਚ ਜ਼ਿਆਦਾ ਆਉਣ ਲੱਗ ਗਿਆ, ਤਾਂ ਦੁਬਾਰਾ ਜਿਹੜੇ ਕਿਸਾਨ ਨੇ ਉਹਨਾਂ ਦੀ ਚਿੰਤਾ ਜਿਹੜੀ ਜ਼ਿਆਦਾ ਹੋ ਗਈ ਹੈ ਤੇ ਉਹ ਲਗਾਤਾਰ ਸੁਚੇਤ ਹੋਏ ਹੋਏ ਨੇ। ਇਧਰਲੇ ਪਾਸੇ ਜਿਹੜੀ ਪਿੰਡ ਦੀ ਨਰੇਗਾ ਮਕੋੜ ਸਾਹਿਬ ਦੀ, ਉਹ ਵੀ ਲਗਾਤਾਰ ਥੈਲਿਆਂ ਦੇ ਵਿੱਚ ਮਿੱਟੀ ਪਾ ਕੇ ਬੰਨਾਂ ਨੂੰ ਮਜ਼ਬੂਤ ਕਰਦੀ ਹੋਈ। ਜਿੱਥੋਂ ਜਿੱਥੋਂ ਬੰਨ ਕਮਜ਼ੋਰ ਦਿਖਦੇ ਆ, ਕਿਸਾਨ ਆਪਣੀ ਪੂਰੀ ਜਿੰਦ ਜਾਨ ਲਾ ਕੇ ਤੇ ਆਪਣੀ ਪੂਰੀ ਮਿਹਨਤ ਦੇ ਨਾਲ ਬੰਨਾਂ ਨੂੰ ਜਿਹੜਾ ਮਜ਼ਬੂਤ ਕਰਦੇ ਪਏ ਪਏ ਆ। ਹਾਲਾਂਕਿ ਜਿਹੜੇ ਮੰਤਰੀ ਆ ਜਾਂ ਜਿਵੇਂ ਬਰਿੰਦਰ ਗੋਇਲ ਮੰਤਰੀ ਆ ਲਹਿਰੇ ਦੇ ਲਹਿਰੇ ਦੇ ਜਲ ਸਰੋਤ ਮੰਤਰੀ ਆ, ਉਹ ਲਗਾਤਾਰ ਚੇਤਾਵਨੀਆਂ ਦੇ ਰਹੇ ਆ ਵੀ ਘੱਗਰ ਤੇ ਕਿਸਾਨਾਂ ਨੂੰ ਸੁਚੇਤ ਰਹਿਣਾ ਰਹਿਣਾ ਚਾਹੀਦਾ ਹੈ ਜਾਂ ਲਗਾਤਾਰ ਜਿਹੜਾ ਘੱਗਰ ਹੈ ਅਗਲੇ ਦਿਨਾਂ 'ਚ ਘਟ ਜਾਵੇਗਾ, ਪਰ ਉਹਨਾਂ ਵੱਲੋਂ ਕੋਈ ਜ਼ਿਆਦਾ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨਹੀਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਤੇ ਆਪ ਵੀ ਕਦੇ ਕਦਾਈ ਬਸ ਆਪਣੇ ਸੋਸ਼ਲ ਮੀਡੀਆ ਹੈਂਡਲ ਨੇ ਜਿਹੜੇ ਉਹਨਾਂ ਨੂੰ ਐਕਟਿਵ ਰੱਖਣ ਦੇ ਵਾਸਤੇ ਗੇੜੇ ਮਾਰੇ ਜਾਂਦੇ ਆ। ਇਸ ਸਮੇਂ ਜਿਹੜਾ ਵੀ ਕੰਮ ਕਰ ਰਿਹਾ ਲੋਕ ਆਪਣੇ ਬਲਬੂਤੇ ਤੇ ਆਪ ਕਰ ਰਹੇ ਆ, ਪਰ ਸਰਕਾਰਾਂ ਵੱਲੋਂ ਬਹੁਤਾ ਕੋਈ ਵੀ ਰਾਹਤ ਨਹੀਂ ਹੈਗੀ ਲੋਕਾਂ ਨੂੰ ਵੀ ਹਾਂ ਉਹਨਾਂ ਵੱਲੋਂ ਕੋਈ ਨਾ ਕੋਈ ਕੰਮ ਜਿਹੜਾ ਕੀਤਾ ਜਾ ਸਕੇ। ਇਸ ਸਮੇਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਘੱਗਰ ਦੀਆਂ, ਜਿੱਥੇ ਕਿ ਪਾਣੀ ਜਿਹੜਾ ਵੱਧਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪਿੰਡ ਮਕੋੜ ਸਾਹਿਬ ਦੇ ਜਮਾਂ ਜੂਹ ਦੇ ਉੱਤੇ ਪਾਣੀ ਜਿਹੜਾ ਪਹੁੰਚਿਆ ਹੋਇਆ ਤੇ ਸਾਹਮਣੇ ਦੇਖ ਸਕਦੇ ਹੋ ਕੱਲ੍ਹ ਨਾਲੋਂ ਜਿਹੜਾ ਅੱਧਾ ਫੁੱਟ ਤਕਰੀਬਨ ਪਾਣੀ ਵਧਿਆ ਤੇ ਲਗਾਤਾਰ ਜਿਹੜਾ ਪਾਣੀ ਵੱਧਦਾ ਜਾ ਰਿਹਾ। ਪਾਣੀ ਦੀ ਜਿਹੜੀ ਮਾਤਰਾ ਦੇ ਵਿੱਚ ਕੋਈ ਕਮੀ ਨਹੀਂ ਆਈ ਤੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਜਿਹੜਾ ਤੇਜ਼ ਤੇਜ਼ ਸਪੀਡ ਦੇ ਵਿੱਚ ਵੀ ਜਿਹੜਾ ਉਹ ਵਹਿੰਦਾ ਹੋਇਆ ਨਜ਼ਰ ਆਉਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਮਕੋੜ ਸਾਹਿਬ ਦੀਆਂ ਨੇ, ਇਹ ਮੂਣਕ ਲਾ ਮੂਣਕ ਲਾਗਲੇ ਲਾਗੇ ਪੈ ਜਾਂਦਾ ਤੇ ਲਹਿਰਾ ਗਾਗਾ ਹਲਕੇ ਵਿੱਚ ਪੈਂਦਾ। ਇੱਥੋਂ ਹੀ ਮੰਤਰੀ ਬਰਿੰਦਰ ਗੋਇਲ ਜਿਹੜੇ ਜਲ ਸਰੋਤ ਮੰਤਰੀ ਨੇ, ਉਹਨਾਂ ਦਾ ਜਿਹੜਾ ਇਹ ਹਲਕਾ, ਉਹਨਾਂ ਨੂੰ ਭਾਰੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੇ ਵੋਟਾਂ ਪਾ ਕੇ ਜਿਤਾਇਆ ਸੀ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੋਂ ਜਿਹੜਾ ਘੱਗਰ ਸੀ ਟੁੱਟਿਆ ਸੀ ਤੇ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਹੈ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਸੀ। ਵਿੱਚ ਕਿਸਾਨਾਂ ਕਿਸਾਨਾਂ ਨੇ ਇੱਥੇ ਤੇ ਜਿਹੜੀ ਇਹ ਘੱਗਰ ਦੇ ਲਾਗਲੇ ਪਿੰਡਾਂ ਦੀ ਜ਼ਮੀਨ ਹੈ, ਇਹ ਜ਼ਿਆਦਾਤਰ ਜਿਹੜੇ ਕਿਸਾਨਾਂ ਨੇ ਹੈ ਉਹ ਠੇਕੇ ਤੇ ਲਈ ਹੋਈ ਹੈ। ਠੇਕੇ ਤੇ ਲੈਣ ਕਰਕੇ ਕਿਸਾਨਾਂ ਵੱਲੋਂ ਠੇਕਾ ਘੱਟੋ ਘੱਟ ਇੱਥੇ ਨੱਬੇ ਹਜ਼ਾਰ ਤੋਂ ਜ਼ਿਆਦਾ ਜਿਹੜਾ ਕਿਸਾਨਾਂ ਵੱਲੋਂ ਭਰਿਆ ਗਿਆ। ਜੇਕਰ ਕੋਈ ਵੀ ਘੱਗਰ ਤੇ ਨੁਕਸਾਨ ਹੁੰਦਾ ਤਾਂ ਕਿਸਾਨਾਂ ਦਾ ਜਿਹੜਾ ਬਹੁਤ ਵੱਡਾ ਮਾਲੀ ਨੁਕਸਾਨ ਹੋਵੇਗਾ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇੱਥੋਂ ਘੱਗਰ ਟੁੱਟਿਆ ਸੀ ਤਾਂ ਠੇਕੇ ਤੇ ਲੈਣ ਵਾਲੇ ਕਿਸਾਨਾਂ ਕਿਸਾਨਾਂ ਦਾ ਨੂੰ ਘੱਟੋ ਘੱਟ ਬਾਰਾਂ ਤੋਂ ਤੇਰਾਂ ਚੌਦਾਂ ਲੱਖ ਤੱਕ ਦੇ ਵੀ ਜਿਹੜੇ ਘਾਟੇ ਪਏ ਸੀ। ਉਹਨਾਂ ਨੂੰ ਆਪਣੇ ਨਵੇਂ ਟਰੈਕਟਰ ਸੀ ਜਿਹੜੇ ਖੇਤ ਵਿੱਚੋਂ ਹੀ ਵੇਚਣੇ ਪਏ ਘਾਟੇ ਨੂੰ ਪੂਰਾ ਕਰਨ ਵਾਸਤੇ, ਤੇ ਉਹ ਦੱਸਦੇ ਆ ਵੀ ਉਹਨਾਂ ਦੀ ਜਿਹੜੀ ਚਾਰ ਪੰਜ ਸਾਲ ਜ਼ਿੰਦਗੀ ਸੀ ਉਹ ਪਿੱਛੇ ਚਲੀ ਗਈ ਸੀ। ਹੋਰ ਅਜਿਹੀਆਂ ਰਿਪੋਰਟਾਂ ਦੇਖਣ ਦੇ ਲਈ ਜੁੜੇ ਰਹੋ The Mike Report ਦੇ ਨਾਲ। ਧੰਨਵਾਦ।